ਜਾਪਦਾ ਨਹੀਂ ਕਿ ਇਹ ਇਹਨਾਂ ਦੀ ਰੀਹੈਬਿਲਿਟੇਸ਼ਨ ਇੰਨੀ ਗੱਲ ਦੇ ਨਾਲ ਹੋ ਜਾਏਗੀ। ਜੇ ਕੋਈ ਹੋਰ ਸਟੈਪ ਲੈਂਦੇ ਨੇ, ਅਗਾਂਹ ਕੁਝ ਕਰਦੇ ਨੇ, ਤਾਂ ਫਿਰ ਦੇਖਾਂਗੇ।
ਪਰ ਗੁਰਤੇਜ ਸਿੰਘ ਜੀ, ਪੰਜਾਬ ਦੇ ਲੋਕਾਂ ਦੀ ਜਿਹੜੀ ਸਿਆਸਤ ਨੂੰ ਸਮਝਣ ਦੀ ਜਿਹੜੀ ਪ੍ਰਵਿਰਤੀ ਆ, ਵੱਖਰੀ ਤਰ੍ਹਾਂ ਦੀ ਆ, ਸਾਰੀਆਂ ਸਟੇਟਾਂ ਨਾਲੋਂ ਅਲੱਗ ਹੈ। ਅਚਾਨਕ ਮਨੋ ਮਨੀ ਪਤਾ ਨਹੀਂ ਕੀ ਫੈਸਲਾ ਲੈਣ, ਕਿਸੇ ਨੂੰ ਵੀ ਜਿਵੇਂ ਧੋ ਧੋਬੀ ਪਟੜਾ ਮਾਰੀਦਾ, ਕਿਸੇ ਨੂੰ ਵੀ ਪਲਟ ਕੇ ਸਿੱਟ ਦਿੰਦੇ ਆ। ਪੰਥਕ ਆਵਾਜ਼ ਇਹ ਆ ਰਹੀ ਹੈ ਕਿ ਮਾਫੀ ਸਹੀ ਨਹੀਂ, ਤੇ ਸੁਖਦੇਵ ਸਿੰਘ ਢੀਂਡਸਾ, ਜਗੀਰ ਕੌਰ ਕਿਸ ਤਰ੍ਹਾਂ ਜਸਟੀਫਾਈ ਕਰਨਗੇ ਫਿਰ ਇਸ ਮਾਫੀ ਨੂੰ, ਇਹ ਵੀ ਸਵਾਲ।
ਦੇਖੋ, ਉਹਨਾਂ ਵੱਲੋਂ ਕੀ ਸੰਕੇਤ ਆ ਰਹੇ ਨੇ, ਇਹ ਕਹਿਣਾ ਬਹੁਤ ਮੁਸ਼ਕਲ ਹੈ ਇਸ ਵੇਲੇ। ਉਹ ਸਿਆਸੀ ਆਦਮੀਆਂ ਦੇ ਸੌ ਸੌ ਆਲਟਰਨੇਟਿਵ ਹੁੰਦੇ ਨੇ।
ਨਹੀਂ ਸੀ। ਪਹਿਲਾਂ ਜਦੋਂ ਇਹਨਾਂ ਨੇ ਮਾਫੀ ਹਰਿਮੰਦਰ ਸਾਹਿਬ ਜਾ ਕੇ ਮੰਗੀ, ਬਿਨਾਂ ਕਾਰਨ ਦੱਸੇ, ਸੇਵਾ ਵੀ ਕੀਤੀ ਦੋ ਤਿੰਨ ਦਿਨ, ਉਦੋਂ ਲੋਕਾਂ ਨੂੰ ਲੱਗਦਾ ਸੀ ਕਿ ਏਦਾਂ ਲੋਕ ਬੁੱਧੂ ਬਣਨ ਵਾਲੇ ਨਹੀਂ, ਉਦੋਂ ਵੀ ਇਹਨਾਂ ਦਾ ਵਿਰੋਧ ਹੋਇਆ ਸੀ। ਪਰ ਉਹਨਾਂ ਨੇ ਦੱਸ ਕੇ ਵੀ ਬੇਅਦਬੀਆਂ ਹੋਈਆਂ ਨੇ, ਉਹਦੀ ਮਾਫੀ ਮੰਗ ਲਈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਕੁਝ ਫਾਇਦਾ ਤਾਂ ਜ਼ਰੂਰ ਹੋ ਜਾਵੇਗਾ। ਤੁਹਾਡਾ ਕੀ ਸਿੱਖ ਸੰਗਤ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰ ਦੇਵੇਗੀ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਅਕਾਲੀ ਦਲ ਹਾਸ਼ੀਏ ਤੇ ਧੱਕਿਆ ਰਹੇਗਾ? ਮਾਫੀ ਤੋਂ ਬਾਅਦ ਇੱਕ ਹੋਰ ਚਰਚਾ ਚੱਲ ਪਈ ਹੈ ਕਿ ਅਕਾਲੀ ਦਲ ਦੀ ਜਿਹੜੀ ਆ ਰੁੱਸੀਆਂ ਧਿਰਾਂ ਨੇ, ਉਹਨਾਂ ਨਾਲ ਜਿਹੜੀ ਹੈਗੀ ਆ ਰਾਬਤਾ ਬਣਾਉਣ ਦੀਆਂ ਜਿਹੜੀਆਂ ਨੇ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਨੇ। ਢੀਂਡਸਾ ਹੋਵੇ ਜਾਂ ਬੀਬੀ ਜਗੀਰ ਕੌਰ ਹੋਵੇ ਜਾਂ ਫਿਰ ਹੋਰ ਰੁੱਸੇ ਅਕਾਲੀ ਆਗੂ ਹੋਣ, ਕੀ ਉਹ ਅਕਾਲੀ ਦਲ ਦਾ ਸਾਥ ਦੇਣਗੇ? ਉਸ ਤੋਂ ਅੱਗੇ ਫਿਰ ਕੀ ਬੀਜੇਪੀ ਨਾਲ ਸਮਝੌਤਾ ਹੋ ਸਕੇਗਾ ਅਕਾਲੀ ਦਲ ਦਾ? ਇਸ ਗੱਲ ਨੂੰ ਲੈ ਕੇ ਵੀ ਲੋਕਾਂ ਦੀਆਂ ਨਿਗਾਹਾਂ ਟਿਕ ਗਈਆਂ ਨੇ। ਮੇਰੇ ਨਾਲ ਨੇ ਸਾਬਕਾ ਆਈਏਐਸ ਅਧਿਕਾਰੀ ਸਰਦਾਰ ਗੁਰਤੇਜ ਸਿੰਘ, ਜੋ ਹਿਸਟਰੀ ਦੇ ਵਿਦਿਆਰਥੀ ਨੇ ਤੇ ਖਾਸ ਕਰਕੇ ਪੰਥਕ ਪੋਲਿਟਿਕਸ ਬਾਰੇ ਪੂਰੀਆਂ ਨਿਗਾਹਾਂ ਰੱਖਦੇ ਨੇ। ਸਰ, ਸਵਾਗਤ ਹੈ ਤੁਹਾਡਾ।
Thank you Khokhar Sahib.
ਕੀ ਕਹਿਣਾ ਚਾਹੋਗੇ, ਜਿਹੜੀ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਉਹ ਮਾਫੀ ਮੰਗਣ ਦਾ ਢੰਗ ਤਰੀਕਾ ਸਹੀ ਹੈ?
ਦੇਖੋ ਖੋਖਰ ਜੀ, ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਮੈਂ ਆਪੇ ਮੈਂ ਪੈਰੀ ਪੈਣੀ ਆਪੇ ਬੁੱਢ ਸੁਹਾਗਣ। ਕੋਈ ਕਿਸੇ ਕਿਸ ਕੋਲੋਂ ਮਾਫੀ ਮੰਗੀ ਹੈ, ਕਿਸ ਨੇ ਮਾਫੀ ਮੰਗੀ ਹੈ, ਕੋਈ ਵੇਰਵਾ ਨਹੀਂ ਕਿਸ ਚੀਜ਼ ਦਾ।
ਬਿਲਕੁਲ।
ਇੱਕ ਸਟੇਟਮੈਂਟ ਹੈ ਇਹਨਾਂ ਦਾ ਕਿ ਜੀ ਜੇ ਸਾਡੇ ਕੋਲੋਂ ਕੁਝ ਗਲਤੀਆਂ ਹੋਈਆਂ ਤਾਂ ਇਹਨਾਂ ਨੂੰ ਮਾਫ ਕਰ ਦਿਓ। ਮੈਨੂੰ ਤਾਂ ਸ਼ਬਦਾਵਲੀ ਵੀ ਕੋਈ ਸਿੱਖ ਜਾਂ ਪੰਥਕ ਸ਼ਬਦਾਵਲੀ ਨਹੀਂ ਲੱਗੀ, ਜਾਂ ਵੈਸੇ ਵੀ ਸਹਿਜ ਦੇ ਤੌਰ ਦੇ ਉੱਤੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤੀ ਕੋਈ ਸਮਝ ਦੇ ਵਿੱਚ ਗੱਲ ਵੀ ਨਹੀਂ ਆਉਂਦੀ ਕਿ ਜਿਨ੍ਹਾਂ ਦੇ ਦੁੱਖ ਨੂੰ ਅਸੀਂ ਦੁਖਾਇਆ ਉਹ ਪਤਾ ਨਹੀਂ ਕੀ ਗੱਲਾਂ ਆਉਣਗੀਆਂ। ਲੇਕਿਨ ਗੱਲ ਇਹ ਹੈਗੀ ਕਿ ਇਹ ਮਾਫੀ ਤਾਂ ਨਹੀਂ ਕਿਹਾ ਜਾ ਸਕਦਾ ਇਸ ਨੂੰ। ਇੱਕ ਇਹਦੇ ਵਿੱਚ ਹੋਰ ਅਵਗਿਆ ਇਹ ਹੋਈ ਹੈ ਕਿ ਅਕਾਲ ਤਖਤ ਦਾ ਭੁਲੇਖਾ ਪਾ ਕੇ ਤੇ ਬਾਬਾ ਗੁਰਬਖਸ਼ ਸਿੰਘ ਦੇ ਡੇਰੇ ਤੋਂ ਇਹ ਜਿਹੜਾ ਆਪਣਾ ਐਲਾਨ ਜਾਂ ਜੋ ਵੀ ਕੀਤਾ ਗਿਆ ਉਹ ਦੂਸਰੀ ਜਗ੍ਹਾ ਤੋਂ ਕੀਤਾ ਗਿਆ, ਤੇ ਇੰਪ੍ਰੈਸ਼ਨ ਇਹ ਦਿੱਤਾ ਜਾ ਲੋਕਾਂ ਨੂੰ ਵੀ ਅਕਾਲ ਤਖਤ ਤੋਂ ਅਸੀਂ ਮਾਫੀ ਮੰਗ ਲਈ। ਹੁਣ ਇਹ ਪਤਾ ਨਹੀਂ ਇਹਨਾਂ ਨੂੰ ਕਿਸ ਤਰ੍ਹਾਂ ਨਾਲ, ਕਿਸ ਤਰ੍ਹਾਂ ਦੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਸਨ, ਜਿਨ੍ਹਾਂ ਨੂੰ ਕਮ ਸੇ ਕਮ ਸਮਝਾਉਣਾ ਚਾਹੀਦਾ ਸੀ ਵੀ ਜੇ ਮਾਫੀ ਮੰਗਣੀ ਹੈ ਤਾਂ ਉਸ ਮਾਫੀ ਮੰਗਣ ਦਾ ਤਰੀਕਾ ਕੀ ਹੁੰਦਾ ਹੈ।
ਕੀ ਵਿਧੀ ਇੱਕ ਪੰਥ ਦੇ ਵਿੱਚ ਪ੍ਰਵਾਨਿਤ ਹੈ, ਇਹੋ ਜਿਹੀ ਕੋਈ ਗੱਲ ਨਹੀਂ ਇਹਨਾਂ ਨੇ ਕੀਤੀ। ਦੂਸਰਾ ਜਿਹੜਾ ਇਹ ਕਹਿ ਦੇਣਾ ਕਿ ਜੀ ਜੇ ਸਾਡੇ ਕੋਲੋਂ ਕੋਈ ਗਲਤੀ ਹੋਈ ਹੈ, ਉਹ ਸਾਨੂੰ ਕਿਸੇ ਨੇ ਵਰਗਲਾ ਲਿਆ, ਤੁਹਾਨੂੰ ਕਿਸੇ ਨੇ ਵਰਗਲਾ ਲਿਆ ਤਾਂ ਇਹਦਾ ਮਤਲਬ ਹੈ ਕਿ ਤੁਸੀਂ ਇਹ ਸਿਆਸਤ ਦੇ ਵਿੱਚ ਇੱਕ ਫੰਕਸ਼ਨ ਕਰਨ ਦੇ ਕਾਬਿਲ ਨਹੀਂ ਹੋ, ਕਿਉਂਕਿ ਜੇ ਤੁਹਾਨੂੰ ਕੋਈ ਸਿਆਸੀ ਬੰਦਾ ਆ ਕੇ ਤੇ ਤੁਹਾਡੀ ਮਨਸ਼ਾ ਦੇ ਬਰਖਲਾਫ ਤੁਹਾਨੂੰ ਵਰਗਲਾ ਲੈਂਦਾ ਤਾਂ ਫਿਰ ਤੁਸੀਂ ਕਾਹਦੇ ਬੰਦੇ ਹੋਏ। ਦੂਸਰੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ ਉਸ ਵੇਲੇ ਦੀ ਇੱਕ ਇਤਿਹਾਸ ਨੂੰ ਯਾਦ ਕਰੀਏ ਆਪਾਂ, ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਰਿਐਕਸ਼ਨ ਇਹ ਸੀ ਕਿ ਜੀ ਇਹ ਕਿਸੇ ਨੇ ਏਜੰਟ ਨੇ ਇਹ ਕਾਰਾ ਕੀਤਾ ਹੈ। ਹਾਲਾਂਕਿ ਇੱਕ ਮਹੀਨੇ ਦਾ ਨੋਟਿਸ ਜਾਂ ਕਾਫੀ ਦਿਨਾਂ ਦਾ ਨੋਟਿਸ ਦੇ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਂਗੇ, ਇਹਨਾਂ ਕੋਲੋਂ ਕੱਖ ਨਹੀਂ ਹੋਇਆ ਉਸ ਪੀਰੀਅਡ ਦੇ ਵਿੱਚ, ਇਸ ਦੇ ਬਾਰੇ ਕੌਣ ਮਾਫੀ ਮੰਗੇਗਾ। ਫਿਰ ਉਸ ਤੋਂ ਬਾਅਦ ਜਿਸ ਵੇਲੇ ਇਹ ਬੇਅਦਬੀ ਹੋ ਗਈ ਨੇ ਕੀਤਾ, ਫਿਰ ਜਦੋਂ ਉਹ ਨਾ ਕਿਸੇ ਨੂੰ ਸੁਖਾਵੀਂ ਲੱਗੀ ਗੱਲ, ਤਾਂ ਇਹਨਾਂ ਨੇ ਉੱਥੇ ਜਾ ਕੇ ਦੇਖੋ ਇਹ ਕਹਿਣਾ ਸ਼ੁਰੂ ਕਰਤਾ ਕਿ ਜੀ ਇਹਨਾਂ ਦੇ ਆਪਣੇ ਹੀ ਬੰਦੇ ਸੀ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਜਾਂ ਇਹ ਕਰਤੂਤ ਕੀਤੀ ਹੈ।
ਹਾਂਜੀ
ਤਾਂ ਉਹਨਾਂ ਨੂੰ ਦੋ ਬੰਦਿਆਂ ਨੂੰ ਫੜ ਵੀ ਲਿਆ, ਬੱਚਿਆਂ ਨੂੰ, ਔਰ ਉਹਨਾਂ ਨੂੰ ਟੌਰਚਰ ਕੀਤਾ। ਇੱਕ ਦੇ ਤਾਂ ਕਾਫੀ ਗੰਭੀਰ ਸੱਟਾਂ ਲੱਗੀਆਂ। ਜੇ ਉਹ ਫੁਲਕਾ ਸਾਹਿਬ ਕਿਸੇ ਮੌਕੇ ਤੇ ਪਹੁੰਚ ਗਏ, ਉਹ ਜੇਲ੍ਹ ਦੇ ਵਿੱਚ ਉਹਨਾਂ ਨਾਲ ਹਵਾਲਾਤ ਦੇ ਵਿੱਚ ਮੁਲਾਕਾਤ ਕੀਤੀ ਤੇ ਉਹਨਾਂ ਦਾ ਹੌਸਲਾ ਬਣਾਇਆ, ਨਹੀਂ ਤਾਂ ਇਹਨਾਂ ਨੇ ਸਾਰਾ ਕੁਝ ਜਿਹੜੇ ਪ੍ਰਬੰਧਕ ਉਹ ਜਿਹੜਾ ਕਾਂਡ ਹੋਣ ਤੋਂ ਬਾਅਦ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਸਨ, ਇਤਰਾਜ਼ ਕਰ ਰਹੇ ਸਨ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ। ਉਹ ਬੈਠੇ ਕੀਰਤਨ ਕਰਦੇ ਸੀ, ਬੈਠੇ ਜਾਪ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ, ਬੰਦੇ ਮਾਰੇ। ਯਾਨੀ ਕਿਹੜੀ ਕਿਹੜੀ ਗੱਲ ਸੀ ਜਿਹੜੀ ਨਹੀਂ ਕੀਤੀ ਇਹਨਾਂ ਨੇ। ਫਿਰ ਇਹਦੇ ਵਾਸਤੇ ਕਾਹਦੀ ਮੁਆਫੀ ਹੈ? ਫਿਰ ਇਹ ਇੱਕ ਗੱਲ ਦੇ ਨਾਲ ਇਹ ਸਮਝਣ ਵੀ ਜੇ ਇੰਨੀ ਕੁ ਮੁਆਫੀ ਮੰਗ ਲੈਣਗੇ ਤਾਂ ਇਹ ਪੰਥ ਦੇ ਵਿੱਚ ਦੁਬਾਰਾ ਆਪਣੀ ਜੜ ਫੜ ਲੈਣਗੇ। ਇਹ ਵੀ ਇਹਨਾਂ ਦੀ ਗਲਤੀ ਹੈ, ਕਿਉਂਕਿ ਜੋ ਕੁਝ ਇਹਨਾਂ ਨੇ ਕੀਤਾ ਹੈ ਨਾ, ਬੜੀ ਸੋਚ ਸਮਝ ਕੇ ਪੰਥਕ ਸਿਆਸਤ ਨੂੰ ਤਿਆਗ ਕੇ, ਜਿਹੜੀ ਇੱਕ ਫੈਡਰਲਿਜ਼ਮ ਦੀ ਸਿਆਸਤ ਸੀ ਉਸ ਨੂੰ ਤਿਆਗ ਕੇ ਖੇਤਰੀ ਪਾਰਟੀ ਨੂੰ ਖਤਮ ਕੀਤਾ ਹੈ, ਉਸ ਨੂੰ ਦੂਸਰੀ ਪਾਰਟੀ ਦੇ ਨਾਲ ਜੋੜਿਆ ਹੈ। ਔਰ ਉੱਨੀ ਸੌ ਛਿਆਨਵੇਂ ਦੇ ਸਤਾਨਵੇਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ, ਇਹਨਾਂ ਨੇ ਵੋਟਾਂ ਅਕਾਲੀ ਦਲ ਦੇ ਨਾਂ ਤੇ ਨਹੀਂ ਮੰਗੀਆਂ, ਇਹਨਾਂ ਨੇ ਵਾਜਪਾਈ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਕਿ ਅਸੀਂ ਇਹਨਾਂ ਨੂੰ ਸਪੋਰਟ ਕਰਨਾ, ਸਾਨੂੰ ਤੁਸੀਂ ਵੋਟਾਂ ਦਿਓ। ਜਦੋਂ ਕਿਤੇ ਵੀ ਕੋਈ ਸਿਆਸੀ ਫੈਸਲਾ ਇਹਨਾਂ ਨੇ ਕੀਤਾ ਹੈ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਤਾਂ ਉਹ ਸਿਆਸੀ ਫੈਸਲਾ ਜਨਤਾ ਦੀ ਜਨਤਾ ਪਾਰਟੀ ਨੂੰ ਤੁਸੀਂ ਬਿਨਾਂ ਸ਼ਰਤ ਸਾਡੀ ਹਮਾਇਤ ਹੈ। ਜਿਹੜੀ ਇੱਕ ਇਹ ਬੀਜੇਪੀ ਹੈ, ਇਹ ਪਾਵਰ ਦੇ ਵਿੱਚੋਂ ਬਿਨਾਂ ਸ਼ਰਤ ਇਹਨਾਂ ਨੂੰ ਹਮਾਇਤ ਹੈ ਸਾਡੀ, ਸਾਡੇ ਪਤੀ ਪਤਨੀ ਵਾਲੇ ਰਿਸ਼ਤੇ ਹਨਗੇ। ਇਹ ਕੋਈ ਸਿਆਸਤ ਦੀਆਂ ਗੱਲਾਂ ਨੇ? ਸਿਆਸਤ ਦੇ ਵਿੱਚ ਤੁਸੀਂ ਲੈ ਦੇ ਹੁੰਦੀ ਹੈ। ਜਿਸ ਵੇਲੇ ਉਹਨਾਂ ਨੇ ਸਾਊਥ ਵਾਲਿਆਂ ਨੇ ਨਰਸਿਮਹਾ ਰਾਓ ਨੂੰ ਸਪੋਰਟ ਕੀਤਾ ਤੇ ਜਿਸ ਵੇਲੇ ਉਹਨਾਂ ਨੇ ਮੁਰਾਰਜੀ ਦੇਸਾਈ ਨੂੰ ਸਪੋਰਟ ਕੀਤਾ, ਉਹਨਾਂ ਨੇ ਆਪਣੇ ਸਾਰੇ ਦੁੱਖ ਦੂਰ ਕਰ ਲਏ। ਲੇਕਿਨ ਇਹਨਾਂ ਨੇ ਕਿਹਾ ਅਸੀਂ ਬਿਨਾਂ ਸ਼ਰਤ ਤੋਂ ਅਸੀਂ ਸਪੋਰਟ ਕਰਦੇ ਹਾਂ। ਤਾਂ ਯਾਨੀ ਇਹਨਾਂ ਦਾ ਮਕਸਦ ਕੀ ਸੀਗਾ? ਮਕਸਦ ਸਿਰਫ ਆਪਣੇ ਜਿਹੜੇ ਰਾਈਵਲ ਸੀਗੇ ਇੱਥੇ, ਰਾਈਵਲ ਤਾਂ ਕੌਣ ਹੁੰਦਾ ਹੈ ਸਿਆਸਤ ਦੇ ਵਿੱਚ, ਤਾਂ ਸਾਰੇ ਸਹਿਯੋਗੀ ਹੁੰਦੇ ਨੇ। ਉਹਨਾਂ ਸਹਿਯੋਗੀਆਂ ਨੂੰ ਇਹਨਾਂ ਨੇ ਸਮਝਿਆ ਕਿ ਅਸੀਂ ਖਤਮ ਕਰਕੇ ਤੇ ਆਪਣਾ ਇੱਕ ਅਧਿਕਾਰ ਸ਼ੁਰੂ ਕਰੀਏ, ਇੱਕੋ ਹੀ ਇੱਕ ਸਾਡਾ ਕੱਲਿਆਂ ਦਾ ਰਾਜ ਹੋਣਾ ਚਾਹੀਦਾ ਹੈ। ਇਸ ਨੂੰ ਸ਼ੁਰੂ ਕੀਤਾ ਇਹਨਾਂ ਨੇ। ਤੇ ਇਹਦੇ ਵਿੱਚ ਗਲਤੀ ਕਿਹੜੀ ਸੀ, ਇਹਦੇ ਵਿੱਚ ਕਿਹੜੀ ਕੀ ਕਵਾਂਗੇ ਵੀ ਗਲਤੀ ਕੀ ਸੀਗੀ ਤੇ ਉਸ ਵਾਸਤੇ ਕਿਹੜੀ ਮਾਫੀ ਮੰਗਣਗੇ? ਔਰ ਫਿਰ ਉਸ ਨੂੰ ਇੰਪਲੀਮੈਂਟ ਕਰਨ ਵਾਸਤੇ ਇਹਨਾਂ ਨੇ ਸਾਰੇ ਪੰਥਕ ਸਰੋਕਾਰ ਉਸ ਦੇ ਉੱਤੋਂ ਵਾਰ ਦਿੱਤੇ। ਇਹਨਾਂ ਨੇ ਸਿੱਖ ਇਤਿਹਾਸ ਦਾ ਖਿਆਲ ਨਹੀਂ ਰੱਖਿਆ। ਦੇਖੋ ਕਿਹੋ ਜਿਹੀਆਂ ਕਿਤਾਬਾਂ ਛਾਪੀਆਂ ਜਿਨ੍ਹਾਂ ਦੇ ਨਾਲ ਸਿੱਖਾਂ ਦੀ ਹੁਣ ਤੱਕ ਬਦਨਾਮੀ ਹੋ ਰਹੀ ਹੈ, ਫਿਰ ਬਾਅਦ ਦੇ ਵਿੱਚ ਬੈਨ ਕੀਤੀ। ਉੱਥੋਂ ਜਿਹੜੀਆਂ ਆਪਣੇ ਜਥੇਦਾਰਾਂ ਕੋਲੋਂ ਲਿਖਵਾਈਆਂ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਰਗੀਆਂ, ਇਹ ਇੱਥੇ ਪੰਜਾਬ ਦੇ ਵਿੱਚ ਸਕੂਲ ਬੋਰਡ ਦੀਆਂ ਜਿਹੜੀਆਂ ਕਿਤਾਬਾਂ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬਾਨ ਦੇ ਬਾਰੇ, ਗੁਰਬਾਣੀ ਦੇ ਬਾਰੇ ਗਲਤ ਸਾਰਾ ਕੁਝ ਲਿਖਿਆ ਗਿਆ, ਜਿਹੜਾ ਕੁਝ ਨਹੀਂ ਕੀਤਾ ਉਹ ਵੀ ਇਹਨਾਂ ਨੇ ਉਹ ਗਲਤ ਕੀਤਾ। ਦੇਖੋ ਪੰਜਾਬੀ ਸੂਬੇ ਦੀ ਲੜਾਈ ਇੱਕ ਐਸੀ ਲੜਾਈ ਸੀ ਜਿਹੜੀ ਕਿ ਪੰਥ ਨੇ, ਅਕਾਲ ਅਕਾਲੀ ਦਲ ਨੇ ਬੜੀ ਸੂਰਮਗਤੀ ਦੇ ਨਾਲ ਲੜੀ ਸੀ। ਇੰਨੇ ਸਾਲਾਂ ਦੇ ਵਿੱਚ ਨਾ ਤਾਂ ਇਹ ਪੰਜਾਬੀ ਲਾਗੂ ਕਰ ਸਕੇ ਮੁਕੰਮਲ ਤੌਰ ਤੇ, ਤੇ ਨਾ ਹੀ ਪੰਜਾਬੀ ਸੂਬੇ ਦੀ ਜਿਹੜੀ ਸਟਰਗਲ ਸੀ ਉਸ ਦਾ ਇਤਿਹਾਸ ਲਿਖਵਾ ਸਕੇ, ਨਾ ਹੀ ਉਸ ਕੋਈ ਉਸ ਦੇ ਬਾਰੇ ਜਿਹੜੇ ਸ਼ਹੀਦ ਹੋਏ ਸਨ ਲੋਕ ਉਹਨਾਂ ਦੀਆਂ ਕੋਈ ਯਾਦਗਾਰਾਂ ਇਤਿਹਾਸ ਸਥਾਪਿਤ ਕਰ ਸਕੇ। ਯਾਨੀ ਕੁਝ ਕਰਨਾ ਨਹੀਂ ਸੀ ਚਾਹੁੰਦੇ। ਇਹ ਜਿਹੜੀ ਹੈ ਮਾਫੀ ਗਲਤੀਆਂ ਦੀ ਨਹੀਂ ਹੈ, ਇਹਨਾਂ ਨੇ ਜਾਣਬੁੱਝ ਕੇ ਪੰਥਕ ਸਿਆਸਤ ਨੂੰ ਖਤਮ ਕਰਕੇ ਤੇ ਪੰਜਾਬ ਨੂੰ ਬਲਦੀ ਦੇ ਮੂੰਹ ਦੇ ਵਿੱਚ ਦਿੱਤਾ ਹੈ। ਪਤਾ ਨਹੀਂ ਕਿਸ ਕਿਸ ਕਾਰਨ ਇਹਨਾਂ ਨੇ ਕੀ ਇਸ ਦਾ ਲਾਭ ਉਠਾਉਣਾ ਸੀ ਜਾਂ ਕਿਉਂ ਇਹਨਾਂ ਨੇ ਇਹ ਕੀਤਾ, ਇਸ ਦੇ ਬਾਰੇ ਕੁਝ ਨਹੀਂ ਕਹਿੰਦੇ। ਯਾਨੀ ਇਹ ਮਸਲਾ ਇੰਨਾ ਸਿੱਧਾ ਨਹੀਂ ਹੈ ਜਿੰਨਾ ਇਹ ਕਹਿ ਰਹੇ ਨੇ।
ਆਮ ਵਰਕਰ, ਪਿੰਡਾਂ ਵਾਲੇ ਜਿਹੜੇ ਖੇਤੀ ਕਰਨ ਵਾਲੇ ਜੱਟ, ਜਿਹੜੇ ਕੋਈ ਅਖਬਾਰ ਨਹੀਂ ਪੜ੍ਹਦੇ, ਟੀਵੀ ਨਹੀਂ ਦੇਖਦੇ, ਜਦੋਂ ਉਹਨਾਂ ਨੂੰ ਇਹ ਪਤਾ ਲੱਗੂ ਕਿ ਮਾਫੀ ਮੰਗ ਲਈ, ਉਹਦਾ ਮਾੜਾ ਮੋਟਾ ਤਾਂ ਇਹਨਾਂ ਨੂੰ ਅਸਰ ਜ਼ਰੂਰ ਮਤਲਬ ਇਸ ਗੱਲ ਦਾ ਪਏਗਾ ਤੇ ਫਾਇਦਾ ਜ਼ਰੂਰ ਮਿਲ ਸਕਦਾ।
ਕਿਉਂਕਿ ਪਹਿਲਾਂ ਤਾਂ ਸੀਗਾ ਇਹਨਾਂ ਨੂੰ ਲੱਗਦਾ ਸੀ ਕਿ ਇਸ ਦਾ ਕੋਈ ਗੁਨਾਹ ਹੀ ਨਹੀਂ ਕੀਤਾ, ਮਤਲਬ ਮੰਨਦੇ ਨਹੀਂ ਸੀ। ਪਹਿਲਾਂ ਜਦੋਂ ਇਹਨਾਂ ਨੇ ਮਾਫੀ ਹਰਿਮੰਦਰ ਸਾਹਿਬ ਜਾ ਕੇ ਮੰਗੀ ਬਿਨਾਂ ਕਾਰਨ ਦੱਸੇ, ਸੇਵਾ ਵੀ ਕੀਤੀ ਦੋ ਤਿੰਨ ਦਿਨ, ਉਦੋਂ ਲੋਕਾਂ ਨੂੰ ਲੱਗਦਾ ਸੀ ਕਿ ਏਦਾਂ ਲੋਕ ਬੁੱਧੂ ਬਣਨ ਵਾਲੇ ਨਹੀਂ, ਉਦੋਂ ਵੀ ਇਹਨਾਂ ਦਾ ਵਿਰੋਧ ਹੋਇਆ ਸੀ। ਪਰ ਉਹਨਾਂ ਨੇ ਦੱਸ ਕੇ ਵੀ ਬੇਅਦਬੀਆਂ ਹੋਈਆਂ ਨੇ, ਉਹਦੀ ਮਾਫੀ ਮੰਗ ਲਈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਕੁਝ ਫਾਇਦਾ ਤਾਂ ਜ਼ਰੂਰ ਹੋ ਜਾਵੇਗਾ। ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਗੱਲ ਇਹ ਹੈਗੀ ਕਿ ਇਹ ਤੁਹਾਡੀ ਗੱਲ ਠੀਕ ਹੈ ਕਿ ਸਿੱਖ ਸੰਗਤ ਜਿਹੜੀ ਹੈਗੀ ਸਿਆਸੀ ਤੌਰ ਦੇ ਉੱਤੇ ਬਹੁਤ ਹੀ ਸੁਚੇਤ ਨਹੀਂ ਹੈਗੀ, ਔਰ ਉਹਨਾਂ ਦੇ ਵਿੱਚ ਕਈ ਸਾਰੇ ਲੋਕ ਹੋਣਗੇ ਜਿਹੜੇ ਕਿ ਇੰਨੇ ਕੁ ਬੈਕਵਰਡ ਹੋਣਗੇ ਵੀ ਉਹਨਾਂ ਨੂੰ ਸਾਰੀ ਗੱਲ ਦੀ ਸਮਝ ਨਾ ਆਉਂਦੀ ਹੋਵੇ।
ਬਿਲਕੁਲ
ਲੇਕਿਨ ਇਹਨਾਂ ਸਾਲਾਂ ਦੇ ਵਿੱਚ ਬਾਈਕਾਟ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਦੇ ਸਿੱਖ ਸਿਆਸਤ ਦੇ ਵਿੱਚ ਸਰਵੇ ਸਰਵਾ ਬਣਨ ਤੋਂ ਬਾਅਦ ਜਿੰਨੀਆਂ ਜਿੰਨੀਆਂ ਵੀ ਕਾਰਵਾਈਆਂ ਹੋਈਆਂ ਨੇ, ਉਹਨਾਂ ਦੇ ਬਾਰੇ ਬਹੁਤ ਜ਼ਿਆਦਾ ਡਿਸਕਸ਼ਨ ਸਮਿਆਂ ਦੇ ਵਿੱਚ ਹੋ ਚੁੱਕਿਆ ਹੈ। ਖਾਸ ਤੌਰ ਦੇ ਉੱਤੇ ਪਿਛਲੀ ਬਰਗਾੜੀ ਦੀ ਜਿਹੜੀ ਇਨਸੀਡੈਂਟ ਸੀ, ਉਸ ਤੋਂ ਬਾਅਦ ਬਹੁਤ ਜ਼ਿਆਦਾ ਲੋਕਾਂ ਨੇ ਇਸ ਦੇ ਉੱਤੇ ਵਿਚਾਰ ਆਪਣੇ ਪ੍ਰਗਟ ਕੀਤੇ ਨੇ ਔਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਡਿਸਕਸ਼ਨ ਹੋਇਆ। ਬਾਕੀ ਮੀਡੀਆ ਦੇ ਉੱਤੇ ਤਾਂ ਹੋਣਾ ਹੀ ਨਹੀਂ ਸੀ ਕਦੇ ਵੀ, ਇਹ ਤਾਂ ਸਾਨੂੰ ਪਤਾ ਹੀ ਹੈ। ਮੈਨੂੰ ਨਹੀਂ ਲੱਗਦਾ ਕਿ ਲੋਕ ਇੰਨੀ ਜਲਦੀ ਇਸ ਭੁਲੇਖੇ ਦੇ ਵਿੱਚ ਫੇਰ ਆ ਜਾਣਗੇ, ਕਿਉਂਕਿ ਇਹਨਾਂ ਕੋਲੇ ਅਗਲਾ ਕੋਈ ਪ੍ਰੋਗਰਾਮ ਨਹੀਂ। ਇਹਨਾਂ ਇਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਬੀਜੇਪੀ ਦੇ ਨਾਲ ਜਿਹੜੀ ਕਹਿੰਦੇ ਆ ਜੀ ਅਸੀਂ ਗੱਠਜੋੜ ਤੋੜ ਲਿਆ, ਇਹ ਬਿਲਕੁਲ ਗਲਤ ਕਹਿੰਦੇ ਨੇ। ਇਹ ਗੱਠਜੋੜ ਇਹਨਾਂ ਦਾ ਕਾਇਮ ਹੈ ਔਰ ਇਹ ਸਿਰਫ ਇਸ ਦੇ ਲਈ ਇਹ ਸਮਝੇ ਕਿ ਇਹ ਦੁਬਾਰੇ ਪਾਵਰ ਹਾਸਲ ਕਰ ਲੈਣਗੇ ਤੇ ਲੋਕਾਂ ਨੂੰ ਇਹ ਇਸ ਤਰ੍ਹਾਂ ਦਾ ਭੁਲੇਖਾ ਪਾ ਕੇ।
ਬਿਲਕੁਲ।
ਲੇਕਿਨ ਮੇਰਾ ਖਿਆਲ ਹੈ ਕਿ ਜਿਹੜਾ ਮੀਡੀਆ ਅੱਜ ਕੱਲ੍ਹ ਪ੍ਰਚਲਿਤ ਹੈ, ਸੋਸ਼ਲ ਮੀਡੀਆ, ਇਸ ਦੇ ਉੱਤੇ ਇੰਨਾ ਕੁ ਡਿਸਕਸ਼ਨ ਹੋ ਚੁੱਕਿਆ ਹੈ। ਹੁਣ ਮਾਝੀ ਸਾਹਿਬ ਦਾ ਲਾਹਨਤਨਾਮਾ ਜਿਹੜਾ ਹੈਗਾ ਉਹ ਬੜੀ ਵੱਡੀ ਇੰਡਾਈਟਮੈਂਟ ਹੈ ਇਹਨਾਂ ਦੀ ਕਿ ਇਹਨਾਂ ਨੇ ਕਿੰਨੇ ਕਿੰਨੇ ਮਾੜੇ ਕਾਰਨਾਮੇ ਕੀਤੇ ਨੇ ਔਰ ਇੱਕ ਤੋਂ ਇੱਕ ਵੱਧ ਕੇ ਹੈ। ਜਦੋਂ ਇਹਨਾਂ ਕੋਲੇ ਅਗਲਾ ਕੋਈ ਪ੍ਰੋਗਰਾਮ ਨਹੀਂ, ਪਿੱਛੇ ਇਹ ਸਿਰਫ ਇੱਕ ਕੁਕਰਮ ਦੀ ਮਾਫੀ ਮੰਗੀ ਹੈ, ਬਾਕੀ ਦੇ ਉਸੇ ਤਰ੍ਹਾਂ ਉਸੇ ਤਰ੍ਹਾਂ ਹੀ ਖੜੇ ਨੇ, ਤਾਂ ਮੇਰਾ ਨਹੀਂ ਖਿਆਲ ਇਹ ਬਹੁਤਾ ਕੁਝ ਲੋਕ ਇਹਨਾਂ ਨੂੰ ਸਮਰਥਨ ਦੇਣਗੇ। ਕੁਝ ਲੋਕ ਤਾਂ ਪਹਿਲਾਂ ਵੀ ਕਰਦੇ ਸੀ, ਇਹ ਇਹ ਕੁਕਰਮ ਕਰਨ ਤੋਂ ਬਾਅਦ ਵੀ ਕਰਦੇ ਰਹੇ ਨੇ, ਉਹਨਾਂ ਦਾ ਤਾਂ ਹੁਣ ਕੀ ਕਹਿ ਸਕਦੇ ਆ। ਲੇਕਿਨ ਲੋਕ ਆਮ ਲੋਕਾਂ ਦੇ ਵਾਸਤੇ ਇਹਨਾਂ ਨੂੰ ਸਪੋਰਟ ਕਰਨਾ ਮੁਸ਼ਕਲ ਹੋਏਗਾ।
ਜਿਸ ਤਰ੍ਹਾਂ ਇਹ ਲੱਗਦਾ ਹੈ ਕਿ ਪੰਜਾਬ ਜਦੋਂ ਆਪਾਂ ਇਹਨਾਂ ਦਾ ਸਾਰੇ ਲੋਕਾਂ 'ਚ ਚਰਚਾ ਕਿ ਸਿਆਸਤ ਦੇ ਵਿੱਚ ਫਾਇਦਾ ਲੈਣ ਵਾਸਤੇ ਮਾਫੀ ਮੰਗੀ ਹੈ, ਕਿ ਦਿਲੋਂ ਨਹੀਂ ਮੰਗੀ, ਕਿ ਬਾਕੀ ਇਹਨਾਂ ਤੋਂ ਕੋਈ ਚੁੱਕ ਹੋਈ ਆ, ਉਹ ਤੋਂ ਇਹ ਲੱਗਦਾ ਕਿ ਪੰਜਾਬ ਦਾ ਜੇ ਆਪਾਂ ਸਿਆਸੀ ਮਾਹੌਲ ਦੇਖੀਏ, ਹੁਣ ਜੇ ਲੋਕ ਸਭਾ ਚੋਣਾਂ ਆਉਣਗੀਆਂ, ਉਦੋਂ ਪਹਿਲਾਂ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਹ ਚੋਂ ਕਾਂਗਰਸ ਬਿਲਕੁਲ ਹਜੇ ਨਹੀਂ ਉੱਭਰ ਸਕੀ।
ਜੀ
ਕਾਂਗਰਸ ਕਾਫੀ ਡਾਊਨ ਚੱਲ ਰਹੀ ਹੈ, ਕਿਉਂਕਿ ਹੋਰਾਂ ਸਟੇਟਾਂ ਦੇ ਵਿੱਚ ਵੀ ਕਾਂਗਰਸ ਦੀ ਬੁਰੀ ਹਾਰ ਹੋ ਗਈ ਹੈ, ਬੀਜੇਪੀ ਨੂੰ ਲੋਕ ਮੂੰਹ ਨਹੀਂ ਲਗਾ ਰਹੇ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਤੋਂ ਵੀ ਥੋੜੀ ਲੋਕਾਂ ਦੀ ਜਿਹੜੀ ਨਿਰਾਸ਼ਤਾ ਬਣ ਗਈ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਸਿਆਸੀ ਫਾਇਦਾ ਲੈਣ ਵਾਸਤੇ ਮਾਫੀ ਮੰਗ ਲਈ ਹੈ ਤੇ ਸਿਆਸੀ ਫਾਇਦਾ ਹੋ ਸਕਦਾ, ਕਿਉਂਕਿ ਜਦੋਂ ਵਿਰੋਧੀ ਧਿਰਾਂ ਅਕਾਲੀ ਦਲ ਨੇ ਵਿਰੋਧੀ ਧਿਰਾਂ ਬਿਲਕੁਲ ਨਿਕੰਮੀਆਂ ਸਾਬਤ ਹੋ ਰਹੀਆਂ ਨੇ, ਉਹ ਤੋਂ ਲੱਗਦਾ ਕਿ ਯਾਰ ਕਈ ਕਹਿਣਾ ਸ਼ੁਰੂ ਕੀਤਾ ਕਈਆਂ ਨੇ ਕਿ ਚਲੋ ਅਕਾਲੀ ਇਹਨਾਂ ਨੂੰ ਫੇਰ ਵੀ ਕੁਝ ਠੀਕ ਸੀ, ਕਿਉਂਕਿ ਲੋਕ ਭੁੱਲ ਵੀ ਜਾਂਦੇ ਆ ਜੋ ਮਾੜੇ ਵਰਤਾਰੇ ਨੇ। ਇਹਦੇ ਬਾਰੇ ਕੀ ਕਹੋ? ਕਿਉਂਕਿ ਪਹਿਲਾਂ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਇੱਕ ਵਾਰੀ ਮਾਹੌਲ ਬਣ ਗਿਆ ਸੀ ਕਿ ਪੰਜਾਬ ਦੇ ਵਿੱਚ ਤਾਂ ਕਦੇ ਵੀ ਕਾਂਗਰਸ ਦੀ ਸਰਕਾਰ ਨਹੀਂ ਬਣ ਸਕਦੀ। ਤੁਸੀਂ ਵੇਖਿਆ ਹੋਣਾ ਦੋ ਵਾਰੀ ਕੈਪਟਨ ਦੀ ਸਰਕਾਰ ਰਹੇ ਵੀ ਰਹਿ ਪਈ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ। ਤਾਂ ਇਸ ਤਰ੍ਹਾਂ ਦਾ ਸਿਆਸੀ ਮਾਹੌਲ 'ਚ ਜੇ ਵਿਸ਼ਲੇਸ਼ਣ ਕਰੀਏ ਤਾਂ ਲੱਗਦਾ ਕਿ ਕੁਝ ਨਾ ਕੁਝ ਇਹ ਖੱਟ ਜ਼ਰੂਰ ਸਕਣਗੇ ਅਕਾਲੀ ਦਲ ਵਾਲੇ।
ਦੇਖੋ, ਇਹ ਜਿਹੜਾ ਪਿੱਛੇ ਹੋਇਆ ਉਸ ਨਾਲੋਂ ਤਾਂ ਥੋੜਾ ਜਿਹਾ ਇਹਨਾਂ ਦਾ ਫਾਇਦਾ ਹੋਏਗਾ ਹੀ, ਇਹ ਗੱਲ ਤਾਂ ਜ਼ਾਹਰ ਹੈ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਇਸ ਤੋਂ ਵੀ ਲੋਕ ਬਹੁਤ ਜ਼ਿਆਦਾ ਬਦਜ਼ਨ ਹੋ ਗਏ ਨੇ। ਇੰਨੇ ਸਮੇਂ ਦੇ ਵਿੱਚ ਹੀ ਇਹਨਾਂ ਨੇ ਪ੍ਰੋਪਗੈਂਡੇ ਤੋਂ ਇਲਾਵਾ ਬਹੁਤਾ ਬਹੁਤਾ ਜ਼ਿਆਦਾ ਕੰਮ ਕੀਤਾ ਨਹੀਂ, ਤਾਂ ਉਹ ਤਾਂ ਗੱਲ ਵੱਖਰੀ ਹੈ। ਨਾਰਮਲੀ ਕੁਝ ਲੋਕ ਖੜੇ ਹੋ ਜਾਂਦੇ ਆ, ਕੁਝ ਨਾ ਕੁਝ ਵੋਟਾਂ ਪੈ ਜਾਂਦੀਆਂ, ਉਹ ਤਾਂ ਨੀਟੂ ਸ਼ਟਰਾਂ ਵਾਲੇ ਨੂੰ ਵੀ ਪੈ ਜਾਂਦੀਆਂ ਨੇ, ਉਹੋ ਜਿਹਾ ਕੁਝ ਤਾਂ ਹੋ ਸਕਦਾ ਹੈ। ਲੇਕਿਨ ਗੱਲ ਇਹ ਹੈਗੀ ਕਿ ਜਿਹੜਾ ਕੈਪਟਨ ਦੀ ਗੱਲ ਸੀ, ਕੈਪਟਨ ਦਾ ਇਹ ਪੰਜਾਬ ਦੇ ਵਿੱਚ ਅਸਰ ਸੀ ਕਿ ਜੀ ਇਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਤੋਂ ਬਾਅਦ ਰਿਜ਼ਾਈਨ ਕੀਤਾ ਹੈ ਔਰ ਇਸ ਇਸ ਨੇ ਪਾਣੀਆਂ ਦੇ ਮਸਲੇ ਦੇ ਉੱਤੇ ਇੱਕ ਵੱਡਾ ਕੰਮ ਕੀਤਾ ਹੈ ਉਸ ਵੇਲੇ ਜਿਹੜਾ ਜਾਪਦਾ ਸੀ, ਤੇ ਜਿਹੜਾ ਇਹ ਉਸ ਵੇਲੇ ਇੰਦਰਾ ਗਾਂਧੀ ਨੇ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਕਿ ਕੋਰੀਡੋਰ ਬਣਾਉਣ ਦੀ ਪੰਜਾਬ ਦੇ ਵਿੱਚ, ਉਸ ਦੇ ਵਿੱਚ ਡਟ ਕੇ ਇਸ ਨੇ ਉਸ ਦੀ ਉਸ ਦੀ ਵਿਰੋਧਤਾ ਕੀਤੀ ਹੈ। ਆਦਿ ਆਦਿ ਇਸ ਤਰ੍ਹਾਂ ਦੇ ਸਨ, ਕੁਛ ਇਹਦਾ ਪਰਿਵਾਰਕ ਪਿਛੋਕੜ ਸੀ, ਉਸ ਤਰ੍ਹਾਂ ਦੀਆਂ ਗੱਲਾਂ ਸਨ। ਲੇਕਿਨ ਇੱਧਰ ਤਾਂ ਸਾਰਾ ਕੁਝ ਹੀ ਚੌਪਟ ਹੈ। ਜਦੋਂ ਦਾ ਇਹਨਾਂ ਦਾ ਹੁਣ ਇੱਕ ਪਰਿਵਾਰ ਆ ਜਾਵੇ, ਇੱਕ ਆਦਮੀ ਸ਼ਕਤੀ ਹਾਸਲ ਕਰ ਲਵੇ ਤੇ ਉਹ ਆਪਣੇ ਸਾਰੇ ਪਰਿਵਾਰ ਨੂੰ ਹੀ ਕੈਬਨਿਟ ਦੇ ਵਿੱਚ ਭਰਤੀ ਕਰ ਲਵੇ, ਤਾਂ ਮਤਲਬ ਕਿਸ ਤਰ੍ਹਾਂ ਦਾ ਪ੍ਰਭਾਵ ਇਹ ਸੰਗਤਾਂ ਨੂੰ ਜਾਏਗਾ ਕਿ ਜੇ ਲੋਕ ਗੁਲਾਮੀ ਦਰ ਗੁਲਾਮੀ ਕਬੂਲ ਕਰਨਾ ਮਨਜ਼ੂਰ ਕਰ ਦੇਣ ਤਾਂ ਫੇਰ ਤਾਂ ਸ਼ਾਇਦ ਇਹ ਤੁਹਾਡੀ ਗੱਲ ਠੀਕ ਹੋਵੇ। ਲੇਕਿਨ ਮੈਨੂੰ ਜਾਪਦਾ ਹੈ ਕਿ ਲੋਕ ਇੰਨੇ ਕੁ ਜਾਗਰੂਕ ਹੋ ਗਏ ਨਾ ਇਹਨਾਂ ਸਮਿਆਂ ਦੇ ਵਿੱਚ, ਉਹ ਜਿਹੜੇ ਬਾਹਰ ਤੋਂ ਆ ਰਹੇ ਨੇ, ਦੇਖੋ ਤੁਸੀਂ ਹੁਣ ਵੀ ਜਿਹੜੇ ਮਸਲੇ ਉੱਠ ਰਹੇ ਨੇ, ਜੰਮੂ ਕਸ਼ਮੀਰ ਦਾ ਮਸਲਾ ਉੱਠਿਆ, ਇਹਨਾਂ ਨੇ ਕੋਈ ਉਸ ਦੇ ਬਾਰੇ ਆਪਣਾ ਵਿਚਾਰ ਪ੍ਰਗਟ ਨਹੀਂ ਕੀਤਾ। ਸੂਬਿਆਂ ਨੂੰ ਖਤਮ ਕਰਨ ਦੇ ਰਾਹ ਦੇ ਉੱਤੇ ਸੁਪਰੀਮ ਕੋਰਟ ਦੇ ਜਿਹੜਾ ਫੈਸਲਾ ਹੈਗਾ, ਉਹਦਾ ਮਤਲਬ ਇਹ ਹੈ ਕਿ ਕਿਸੇ ਵੀ ਸੂਬੇ ਨੂੰ ਕਿਸੇ ਵੇਲੇ ਵੀ ਖਤਮ ਕੀਤਾ ਜਾ ਸਕਦਾ ਹੈ। ਹਾਲਾਂਕਿ ਕਨਸਟੀਟਿਊਂਟ ਅਸੈਂਬਲੀ ਦੇ ਵਿੱਚ ਡਾਕਟਰ ਅੰਬੇਡਕਰ ਦਾ ਇਹ ਬਿਆਨ ਹੈਗਾ ਕਿ ਸੂਬੇ ਈਅਰ ਦੇ ਵਿੱਚ ਜਿਸ ਨੂੰ ਲਿਸਟ ਟੂ ਕਹੀਦਾ, ਉਸ ਦੇ ਵਿੱਚ ਇਹ ਸੋਵਰਨ ਆਣਗੇ, ਉਸਨੇ ਸੋਵਰਨ ਵਰਡ ਯੂਜ਼ ਕੀਤਾ ਹੈ। ਔਰ ਸੋਵਰਨ ਸਟੇਟਸ ਦਾ ਇਹ ਇੰਡੀਆ ਜਿਹੜੀ ਪਹਿਲਾਂ ਉਹ ਉਹਨਾਂ ਨੇ ਪ੍ਰੀਐਮਬਲ ਦੇ ਵਿੱਚ ਲਿਖਿਆ ਹੈ ਕਿ is India is a union of states, ਔਰ ਸਟੇਟਸ ਨੂੰ ਖਤਮ ਕਰਨ ਤੇ ਖਤਮ ਕਰਨ ਦੀ ਕੋਈ ਪਾਵਰ ਕੇਂਦਰ ਦੇ ਕੋਲ ਕਨਸਟੀਟਿਊਸ਼ਨਲੀ ਹੈ ਨਹੀਂ, ਲੇਕਿਨ ਸੁਪਰੀਮ ਕੋਰਟ ਨੇ ਪ੍ਰਮਾਣ ਕਰ ਲਿਆ। ਹੁਣ ਇਹੋ ਜਿਹੀ ਹਾਲਤ ਦੇ ਵਿੱਚ ਜੇ ਇੰਨੇ ਖਤਰਨਾਕ ਆਦਮੀਆਂ ਨੂੰ ਅਸੀਂ ਚੁਣ ਲਵਾਂਗੇ ਤਾਂ ਫੇਰ ਸਾਡਾ ਹਸ਼ਰ ਤਾਂ ਮਾੜਾ ਹੀ ਹੋਣਾ। ਪਹਿਲਾਂ ਵੀ ਇਹਨਾਂ ਦੇ ਹੱਥਾਂ ਦੇ ਵਿੱਚ ਜਦੋਂ ਅਸੀਂ ਰਹੇ ਹਾਂ ਤਾਂ ਇਹਨਾਂ ਨੇ ਕੋਈ ਵਧੀਆ ਕੰਮ ਨਹੀਂ ਸੀ ਕੀਤਾ। ਸੋ ਹੁਣ ਜਾਪਦਾ ਨਹੀਂ ਮੈਨੂੰ ਵੀ ਇਹਨਾਂ ਦਾ ਕੋਈ ਇਸ ਤਰ੍ਹਾਂ ਰੀਹੈਬਿਲਿਟੇਸ਼ਨ ਹੋ ਸਕੇਗਾ।
ਪਰ ਇਹ ਲੱਗਦਾ ਕਿ ਇਸ ਘਟ ਗਿਆ ਤੁਹਾਡਾ ਦੁਬਾਰੇ। ਹਾਂ, ਮੈਂ ਸਵਾਲ ਨੂੰ ਦੁਬਾਰੇ ਲੈਣਾ।
ਨਹੀਂ, ਦੁਬਾਰੇ ਬੋਲੀ।
ਗੁਰਤੇਜ ਸਿੰਘ ਜੀ, ਲੱਗਦਾ ਕਿ ਅਕਾਲੀ ਦਲ ਦੀ ਜਿਹੜੀ ਏਕਤਾ ਹੋ ਸਕਦੀ ਹੈ, ਢੀਂਡਸੇ ਨੇ ਥੋੜਾ ਸੰਕੇਤ ਦਿੱਤੇ ਆ ਤੇ ਬੀਬੀ ਜਗੀਰ ਕੌਰ ਦੇ ਬੰਦਿਆਂ ਨੇ ਵੀ ਥੋੜੇ ਸੰਕੇਤ ਦਿੱਤੇ ਆ। ਜਦੋਂ ਕੁਛ ਆਪਾਂ ਜਿਵੇਂ ਪਹਿਲਾਂ ਹੀ ਕਹਿ ਰਹੇ ਕਿ ਕੁਝ ਤਾਂ ਫਾਇਦਾ ਹੋਏਗਾ, ਫਿਰ ਉਹ ਕਿਸ ਹਿਸਾਬ ਤੇ ਸਮਝੌਤਾ ਕਰਨਗੇ ਜਦੋਂ ਕਿ ਇੱਕ ਪਾਸੇ ਪੰਥਕ ਆਵਾਜ਼ ਇਹ ਆ ਰਹੀ ਹੈ ਕਿ ਮਾਫੀ ਸਹੀ ਨਹੀਂ, ਤੇ ਸੁਖਦੇਵ ਸਿੰਘ ਢੀਂਡਸਾ, ਜਗੀਰ ਕੌਰ ਕਿਸ ਤਰ੍ਹਾਂ ਜਸਟੀਫਾਈ ਕਰਨਗੇ ਫਿਰ ਇਸ ਮਾਫੀ ਨੂੰ? ਇਹ ਵੀ ਸਵਾਲ।
ਦੇਖੋ, ਉਹਨਾਂ ਵੱਲੋਂ ਕੀ ਸੰਕੇਤ ਆ ਰਹੇ ਨੇ ਇਹ ਕਹਿਣਾ ਬਹੁਤ ਮੁਸ਼ਕਲ ਹੈ ਇਸ ਵੇਲੇ। ਉਹ ਸਿਆਸੀ ਆਦਮੀਆਂ ਦੇ ਸੌ ਸੌ ਆਲਟਰਨੇਟਿਵ ਹੁੰਦੇ ਨੇ ਉਹਨਾਂ ਕੋਲੇ, ਔਰ ਉਹਨਾਂ ਨੂੰ ਮੌਕੇ ਦੇ ਮੁਤਾਬਕ ਗੱਲ ਕਰਨੀ ਪੈਂਦੀ ਹੈ। ਉਹਨਾਂ ਨੂੰ ਸ਼ਾਇਦ ਲੱਗਿਆ ਹੋਵੇਗਾ ਕਿ ਇਹ ਪਹਿਲਾਂ ਇਹ ਦੇਖੀਏ ਕਿ ਇਸ ਦਾ ਕਿੰਨਾ ਕੁ ਅਸਰ ਲੋਕਾਂ ਦੇ ਉੱਤੇ ਹੁੰਦਾ ਹੈ ਤੇ ਉਦੋਂ ਤੱਕ ਪੈਰ ਮਲਦੇ ਰਹੀਏ, ਦੇਖਾਂਗੇ ਕਿ ਅੱਗੇ ਜਾ ਕੇ ਗੱਲ ਨਿਕਲਦੀ ਹੈ, ਉਹ ਗੱਲ ਵੱਖਰੀ ਹੈ। ਲੇਕਿਨ ਇਹ ਲੋਕ ਵੀ ਤਾਂ ਇਹਨਾਂ ਦੇ ਨਾਲ ਹੀ ਸਨ। ਇਹ ਸਾਰਾ ਕੁਝ ਜਦੋਂ ਕੀਤਾ ਹੈ, ਚੋਣ ਬਾਈਕਾਟ ਕੀਤਾ ਹੈ, ਜਿਸ ਵੇਲੇ ਤੁਸੀਂ ਪੰਜਾਬ ਦੇ ਵਿੱਚ ਇੱਕ ਸ਼ਕਤੀ ਬਣ ਕੇ ਉੱਭਰ ਸਕਦੇ ਸੀ, ਜਿਸ ਵੇਲੇ ਸਾਰਾ ਪੰਜਾਬ ਤੁਹਾਡੇ ਹੱਥ ਦੇ ਵਿੱਚ ਸੀ, ਤੁਸੀਂ ਉਸ ਵੇਲੇ ਚੋਣ ਬਾਈਕਾਟ ਕਰਤਾ। ਹਰ ਵਾਰੀ ਜਿਹੜੀ ਵੀ ਕੋਈ ਇਹਨਾਂ ਨੇ ਇਹਨਾਂ ਇਹਨਾਂ ਸਮਿਆਂ ਦੇ ਵਿੱਚ ਫੈਸਲਾ ਲਿਆ ਉੱਨੀ ਸੌ ਛਿਆਨਵੇਂ ਸਤਾਨਵੇਂ ਤੋਂ ਬਾਅਦ, ਔਰ ਉੱਨੀ ਸੌ ਚੁਰਾਸੀ ਦਾ ਦੇਖ ਲਓ, ਸੰਤ ਜਰਨੈਲ ਸਿੰਘ ਇਹਨਾਂ ਨੂੰ ਸਪੋਰਟ ਕਰਦੇ ਸੀ। ਉਹ ਸਿਆਸੀ ਆਦਮੀ ਨਹੀਂ ਸਨ, ਹੁਣ ਉਹ ਧਾਰਮਿਕ ਆਦਮੀ ਸਨ, ਪ੍ਰਚਾਰਕ ਸਨ। ਉਹਨਾਂ ਨੂੰ ਇਹ ਸਪੋਰਟ ਕਰਨ ਦੀ ਬਜਾਏ ਇਹਨਾਂ ਨੇ ਬਘਿਆੜਾਂ ਦੇ ਸਾਹਮਣੇ ਸੁੱਟਤਾ ਕਿ ਜੀ ਇਹ ਤਾਂ ਲੋਕਾਂ ਨੂੰ ਮਰਵਾ ਰਿਹਾ, ਇਹ ਤਾਂ ਘੜਿਆਂ ਦੇ ਵਿੱਚ ਪਰਚੀਆਂ ਪਾਉਂਦਾ, ਆਹ ਕਰਦਾ, ਉਹ ਕਰਦਾ। ਹਾਲਾਂਕਿ ਉਹ ਸਾਰਾ ਕੁਝ ਝੂਠ ਸੀ, ਝੂਠਾ ਬਿਰਤਾਂਤ ਸਿਰਜਿਆ। ਇਸ ਉਸ ਬਿਰਤਾਂਤ ਨੂੰ ਤੋੜਨ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਦਾ ਸਹਿਯੋਗੀ ਸੀ। ਉਲਟਾ ਸਗੋਂ ਉਸ ਦੇ ਨਾਲ ਐਸੀ ਮਰਨ ਮਾਰਨ ਦੀ ਲੜਾਈ ਵਿੱਢ ਲਈ ਜਿਹਦੇ ਵਿੱਚ ਕਿ ਉਸ ਦੇ ਸੋਢੀ ਦਾ ਕਤਲ ਹੋਇਆ ਤੇ ਫਿਰ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਗੁਰਚਰਨ ਸਿੰਘ ਸੀਗਾ ਸੈਕਟਰੀ, ਉਸ ਦਾ ਕਤਲ ਹੋਇਆ, ਤੇ ਜੇ ਥੋੜੇ ਦਿਨ ਹੋਰ ਮੋਰਚਾ ਰਹਿੰਦਾ ਤਾਂ ਪਤਾ ਨਹੀਂ ਕੀ ਕੀ ਹੋਣਾ ਸੀਗਾ। ਯਾਨੀ ਕਿ ਕਿਸੇ ਦੇ ਨਾਲ ਵੀ ਇਹ ਜਿਹੜੇ ਸਿੱਖੀ ਸਰੋਕਾਰਾਂ ਦੇ ਨਾਲ ਪਰਨਾਏ ਹੋਏ ਲੋਕ ਸਨ, ਉਹਨਾਂ ਦੇ ਨਾਲ ਇਹ ਪੂਰੇ ਨਹੀਂ ਆਏ। ਫਿਰ ਇਹਨਾਂ ਨੇ ਜਿੰਨੇ ਵੀ ਡੇਰੇਦਾਰ ਹਨਗੇ, ਉਹਨਾਂ ਤੋਂ ਨਿਰੰਕਾਰੀਆਂ ਤੋਂ ਲੈ ਕੇ ਸੱਚਾ ਸੌਦਾ ਵਾਲੇ, ਦੂਸਰੇ ਜਿਹੜੇ ਹੈਗੇ ਜਲੰਧਰ ਵਾਲੇ, ਸਾਰਿਆਂ ਦੇ ਨਾਲ ਇਹਨਾਂ ਦੀ ਸਾਂਝ ਸਾਂਝ ਹੈ ਔਰ ਬੜੀਆਂ ਪੱਕੀਆਂ ਪੀਟੀਆਂ ਸਾਂਝਾਂ ਹਨਗੀਆਂ। ਔਰ ਇਹ ਲੋਕ ਜਿੰਨਾ ਸਿੱਖੀ ਦਾ ਨੁਕਸਾਨ ਕਰ ਰਹੇ ਹੈ, ਉਹ ਸਾਰਾ ਪੰਥ ਹੁਣ ਇਸ ਵੇਲੇ ਮਹਿਸੂਸ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਮਾਝੇ ਦੇ ਵਿੱਚ ਜਿਹੜਾ ਸਿੱਖੀ ਦਾ ਗੜ੍ਹ ਸੀਗਾ, ਉੱਥੇ ਆ ਕੇ ਲੋਕ ਸੰਨ ਲਾ ਰਹੇ ਨੇ। ਤੇ ਇਹ ਸਾਰਾ ਕੁਝ ਜਿਹੜਾ ਹੈਗਾ ਕਿਸ ਤਰ੍ਹਾਂ ਲੋਕ ਭੁੱਲ ਜਾਣਗੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਲੇਕਿਨ ਜੇ ਲੋਕ ਇੰਨੇ ਹੀ ਭੁੱਲੜ ਹਨਗੇ ਤੇ ਇੰਨੇ ਹੀ ਭੁਲੇਖੇ ਖਾਣ ਆਦਿ ਹੋ ਚੁੱਕੇ ਨੇ, ਤਾਂ ਫਿਰ ਸਾਡਾ ਤਾਂ ਰੱਬ ਰਾਖਾ ਹੈ, ਅਸੀਂ ਨਹੀਂ ਬਚ ਸਕਦੇ। ਇਹ ਐਤਕੀ ਐਤਕੀ ਜਿਹੜਾ ਦੌਰ ਆਏਗਾ ਉਸ ਦੇ ਵਿੱਚ ਇਹ ਚੰਗੀ ਤਰ੍ਹਾਂ ਨਾਲ ਸਾਨੂੰ ਰੀਐਮੇਟ ਕਰਕੇ ਹਿੱਸਾ ਲੈਣਗੇ।
ਬਿਲਕੁਲ ਕਹਿੰਦੇ ਆ ਕਿ ਆਵੇ ਹੈ, ਪਰ ਇੱਕ ਸਵਾਲ ਇਹ ਆ ਜਾਂਦਾ ਕਿ ਜਦੋਂ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੁਖਬੀਰ ਸਿੰਘ ਬਾਦਲ ਦਾ, ਹਰਮੀਤ ਸਿੰਘ ਕਾਲਕਾ ਨੇ ਜੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਬੜੇ ਤਿੱਖੇ ਸ਼ਬਦਾਂ 'ਚ ਕਿਹਾ ਕਿ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਅਵਗਿਆ ਦੀ ਭੁੱਲ ਦੀ ਮਾਫੀ ਨਹੀਂ ਮੰਗੀ, ਇੱਕ ਭੁੱਲ ਹੋਰ ਕੀਤੀ ਹੈ। ਉਸ ਤੋਂ ਬਾਅਦ ਕਾਂਗਰਸ ਦੇ ਆਗੂਆਂ ਦਾ ਵੀ ਪ੍ਰਤੀਕਰਮ ਆਇਆ ਕਿ ਢੋਂਗ ਰਚਿਆ, ਇਹ ਮਾਫੀ ਸਹੀ ਨਹੀਂ। ਇਹੋ ਜਿਹੇ ਮਾਹੌਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਦੁਬਾਰੇ ਕੋਈ ਪ੍ਰਤੀਕਰਮ ਨਹੀਂ ਆਇਆ, ਹੋਰ ਕਿਸੇ ਬਹੁਤੇ ਲੀਡਰਾਂ ਦਾ ਵੀ ਨਹੀਂ ਪ੍ਰਤੀਕਰਮ ਆਇਆ। ਫਿਰ ਇਹਨਾਂ ਨੇ ਚੁੱਪ ਧਾਰ ਲਈ ਹੈ। ਇਹ ਚੁੱਪ ਦੇ ਕੀ ਅਰਥ ਨਜ਼ਰ ਆਉਂਦੇ ਨੇ?
ਦੇਖੋ, ਇਹ ਚੁੱਪ ਦਾ ਮਤਲਬ ਇਹ ਹੈ ਕਿ ਲੋਕ ਥੋੜੀ ਦੇਰ ਤੱਕ ਇਸ ਤਰ੍ਹਾਂ ਟਾਲ ਦਿਓ, ਲੋਕ ਭੁੱਲ ਭੁਲਾ ਜਾਣਗੇ, ਫਿਰ ਉੱਥੋਂ ਹੀ ਫਿਰ ਗੱਲ ਸ਼ੁਰੂ ਕਰ ਲਓ। ਇਸ ਤਰ੍ਹਾਂ ਆਮ ਤੌਰ ਤੇ ਹੋ ਜਾਂਦਾ ਹੈ, ਕਈ ਵਾਰੀ ਇਹ ਵਰਤਾਰਾ ਕੰਮ ਆ ਜਾਂਦਾ ਹੈ। ਲੇਕਿਨ ਐਤਕੀ ਵਾਰੀ ਮੈਨੂੰ ਲੱਗਦਾ ਨਹੀਂ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਪ੍ਰੋਪਗੈਂਡਾ ਪਿਛਲੇ ਸਮਿਆਂ ਦੇ ਵਿੱਚ ਹੋਇਆ, ਔਰ ਅੱਜ ਵੀ ਇਹ ਕਿਸੇ ਵੀ ਪੰਥਕ ਸਰੋਕਾਰ ਦੇ ਉੱਤੇ ਆਪਣਾ ਤਨਦੇਹੀ ਦੇ ਨਾਲ ਨਹੀਂ ਖੜੇ ਹੋਏ। ਜਾਂ ਤਾਂ ਅੱਜ ਵੀ ਖੜੇ ਹੋ ਜਾਂਦੇ ਨਾ, ਜੇ ਉਹ ਜਿਹੜਾ ਐਜੀਟੇਸ਼ਨ ਸੀ ਇਹਨਾਂ ਦੀ ਕਿਸਾਨਾਂ ਦੀ, ਇਹਨਾਂ ਦੇ ਨਾਲ ਵੀ ਖੜੇ ਹੋ ਜਾਂਦੇ ਤਾਂ ਅਸੀਂ ਸਮਝਦੇ ਕਿ ਜੀ ਚਲੋ ਇਹ ਫੇਰ ਠੀਕ ਹੋ ਗਏ। ਤੇ ਲੇਕਿਨ ਉਸ ਤੋਂ ਬਾਅਦ ਜਿਹੜਾ ਹੁਣ ਤੱਕ ਸਮਾਂ ਆਇਆ, ਇਹਨਾਂ ਨੇ ਆਪਣੀ ਜਿਹੜੀਆਂ ਕਰਨੀਆਂ ਸਨ, ਕਰਤੂਤਾਂ ਸਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ, ਤੁਸੀਂ ਦੇਖੋ ਵੀ ਇੱਕ ਦੁਸ਼ਮਣ ਦੇ ਬਰਖਲਾਫ ਤੁਸੀਂ ਲੜ ਰਹੇ ਹੋ, ਦੂਸਰਾ ਆਦਮੀ ਤੁਹਾਡੀ ਮਦਦ ਕਰ ਰਿਹਾ ਹੈ, ਤੁਸੀਂ ਉਸ ਦੇ ਪੈਰਾਂ ਹੇਠੋਂ ਮਿੱਟੀ ਖਿੱਚ ਰਹੇ ਹੋ, ਉਸ ਨੂੰ ਮੌਤ ਦੇ ਮੂੰਹ ਦੇ ਵਿੱਚ ਤੋਰ ਰਹੇ ਹੋ, ਔਰ ਉਸ ਦੇ ਉਸ ਦਾ ਮਕਬੂਲੀਅਤ ਇੰਨੀ ਹੈ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ, ਦੋ ਹਜ਼ਾਰ ਜਦੋਂ ਇਹ ਨਵੀਂ ਸਦੀ ਸ਼ੁਰੂ ਹੋਈ ਹੈ, ਤਾਂ ਲੋਕਾਂ ਨੇ, ਸਾਰੇ ਸੰਸਾਰ ਦੇ ਲੋਕਾਂ ਨੇ ਮਿਲ ਕੇ ਉਸ ਨੂੰ ਸਦੀ ਦਾ ਸਭ ਤੋਂ ਵੱਡਾ ਬੰਦਾ ਮੰਨਿਆ। ਤਾਂ ਤੁਸੀਂ ਤੁਹਾਡਾ ਇੰਨਾ ਮਤਲਬ ਸਿਆਸੀ ਮੁਲਾਂਕਣ ਜਿਹੜਾ ਹੈਗਾ ਇੰਨਾ ਘਟੀਆ ਹੈਗਾ, ਇੰਨਾ ਨੀਵੀਂ ਪੱਧਰ ਦਾ ਹੈ ਕਿ ਤੁਸੀਂ ਇਹ ਵੀ ਨਹੀਂ ਜਾਣ ਸਕੇ ਵੀ ਇਸ ਇਸ ਆਦਮੀ ਦੀ ਇੰਨੀ ਪਪੂਲੈਰਿਟੀ ਹੈ, ਅਸੀਂ ਇਸ ਨੂੰ ਕਿਉਂ ਵਰਜਨ ਕਰ ਰਹੇ ਹਾਂ, ਉਹ ਸਾਡਾ ਸਪੋਰਟਰ ਹੈ। ਯਾਨੀ ਇਹ ਇਸ ਦਾ ਮਤਲਬ ਹੈ ਕਿ ਇਹਨਾਂ ਦਾ ਸਿੱਖ ਸਿਆਸਤ ਨੂੰ ਖਤਮ ਕਰਨ ਦਾ ਪ੍ਰੋਗਰਾਮ ਹੈ। ਔਰ ਜੇ ਲੋਕ ਇਸ ਤੋਂ ਸਿੱਖ ਸਿੱਖ ਸਿਆਸਤ ਤੋਂ ਆਪ ਹੀ ਤੰਗ ਆ ਚੁੱਕੇ ਨੇ ਤੇ ਹੁਣ ਚਾਹੁੰਦੇ ਨੇ ਵੀ ਇਹ ਸਿਆਸਤ ਖਤਮ ਹੋਵੇ, ਸਿੱਖੀ ਦਾ ਨਾਮ ਨਿਸ਼ਾਨ ਨਾ ਰਹੇ, ਤਾਂ ਫਿਰ ਤਾਂ ਸ਼ਾਇਦ ਇਹਨਾਂ ਦੇ ਚੁੰਗਲ ਦੇ ਵਿੱਚ ਆ ਜਾਣਗੇ। ਜੇ ਉਹਨਾਂ ਨੂੰ ਮਾੜੀ ਮੋਟਾ ਵੀ ਅਹਿਸਾਸ ਹੈ ਕਿ ਜੀ ਇਹ ਜਿਹੜੀ ਸਿੱਖੀ ਹੈ ਇਸ ਦੇ ਜਿਹੜੇ ਸਰੋਕਾਰ ਹਨਗੇ ਸਾਰੇ ਸੰਸਾਰ ਦੀ ਦੇ ਭਲੇ ਵਾਸਤੇ ਹਨਗੇ ਔਰ ਸਾਰੇ ਸੰਸਾਰ ਦਾ ਕਲਿਆਣ ਕਰ ਸਕਦੇ ਨੇ, ਇਹ ਗੁਰੂ ਸਾਹਿਬ ਦਾ ਜਿਹੜਾ ਇਟਰਨਲ ਹੁਕਮ ਹੈ ਇਸ ਨੂੰ ਲਾਗੂ ਕਰਨ ਵਾਸਤੇ ਸਾਨੂੰ ਐਸੇ ਸਿਆਸੀ ਲੀਡਰਾਂ ਦੀ ਲੋੜ ਹੈ ਜਿਹੜੇ ਕਿ ਇਸ ਦੇ ਸਰੋਕਾਰਾਂ ਨੂੰ ਲੋਕਾਂ ਦੀ ਬੋਲੀ ਦੇ ਵਿੱਚ ਔਰ ਅੱਜ ਦੇ ਮੁਹਾਵਰੇ ਦੇ ਵਿੱਚ ਜੋ ਜਿਹੜਾ ਇਹ ਫਿਲੋਸੋਫੀਕਲ ਕੰਟੈਕਸਟ ਹੈ ਇਸ ਦੇ ਵਿੱਚ ਸਥਾਪਿਤ ਕਰ ਸਕਦੇ ਨੇ, ਤਾਂ ਉਹ ਇਹਨਾਂ ਦੇ ਨਾਲ ਨਹੀਂ ਜਾਣਗੇ, ਉਹ ਕੁਝ ਹੋਰ ਲੱਭਣਗੇ। ਹੁਣ ਕੁਝ ਹੋਰ ਇਸ ਵੇਲੇ ਹੈ ਨਹੀਂ, ਆਪਾਂ ਨੂੰ ਜਾਪਦਾ ਹੈ, ਲੇਕਿਨ ਸਮਾਂ ਬੜਾ ਬਲਵਾਨ ਹੈ, ਅਜੇ ਤੇ ਤਿੰਨ ਚਾਰ ਮਹੀਨੇ ਪਏ ਨੇ, ਦੇਖੋ ਕੀ ਹੁੰਦਾ ਕੀ ਨਹੀਂ ਹੁੰਦਾ। ਇਸ ਦੇ ਬਾਰੇ ਤਾਂ ਆਪਾਂ ਨੂੰ ਫਿਊਚਰ ਦੇ ਵਿੱਚ ਤਾਂ ਅਸੀਂ ਦੇਖ ਨਹੀਂ ਸਕਦੇ, ਲੇਕਿਨ ਜਾਪਦਾ ਨਹੀਂ ਕਿ ਇਹ ਇਹਨਾਂ ਦੀ ਰੀਹੈਬਿਲਿਟੇਸ਼ਨ ਇੰਨੀ ਗੱਲ ਦੇ ਨਾਲ ਹੋ ਜਾਏਗੀ। ਜੇ ਕੋਈ ਹੋਰ ਸਟੈਪ ਲੈਂਦੇ ਨੇ, ਅਗਾਂਹ ਕੁਝ ਕਰਦੇ ਨੇ, ਤਾਂ ਫਿਰ ਦੇਖਾਂਗੇ।
ਪਰ ਗੁਰਤੇਜ ਸਿੰਘ ਜੀ, ਪੰਜਾਬ ਦੇ ਲੋਕਾਂ ਦੀ ਜਿਹੜੀ ਸਿਆਸਤ ਨੂੰ ਸਮਝਣ ਦੀ ਜਿਹੜੀ ਪ੍ਰਵਿਰਤੀ ਆ ਵੱਖਰੀ ਤਰ੍ਹਾਂ ਦੀ ਆ, ਸਾਰੀਆਂ ਸਟੇਟਾਂ ਨਾਲੋਂ ਅਲੱਗ ਹੈ। ਅਚਾਨਕ ਮਨੋ ਮਨੀ ਪਤਾ ਨਹੀਂ ਕੀ ਫੈਸਲਾ ਲੈਣ, ਕਿਸੇ ਨੂੰ ਵੀ ਜਿਵੇਂ ਧੋ ਧੋਬੀ ਪਟੜਾ ਮਾਰੀਦਾ, ਕਿਸੇ ਨੂੰ ਵੀ ਪਲਟ ਕੇ ਸਿੱਟ ਦਿੰਦੇ ਆ। ਪਰ ਲੋਕਾਂ ਨੇ ਚੰਗੀ ਸਿਆਸਤ ਖੁਦ ਵੀ ਸਿਰਜਣੀ ਹੁੰਦੀ ਹੈ। ਦੂਜੇ ਪਾਸੇ ਜਦੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਆ ਬਿਜਲੀ ਮਾਫੀ ਦਾ ਜਿਹੜਾ ਪੰਜਾਬ ਦੇ ਵਿੱਚ ਕੀਤਾ ਗਿਆ ਹੈ, ਇਹਦੇ ਨਾਲ ਲੋਕ ਖੁਸ਼ ਨੇ ਕਿ ਚਲੋ ਸਿਆਸੀ ਟੋਲੇ ਲੋਕਾਂ ਨੂੰ ਠੱਗਦੇ ਸੀ, ਸਾਨੂੰ ਮਾੜੀ ਮੋਟੀ ਰਹਿ ਮਿਲ ਗਈ ਹੈ। ਬਿਲਾਂ ਬੁਲਾਂ ਕਰਕੇ ਕਾਫੀ ਹੋ ਰਿਹਾ। ਇਹ ਲੱਗਦਾ ਪੰਜਾਬ ਦੇ ਲੋਕ ਇੰਨੀ ਕੁ ਛੋਟੀ ਜਿਹੀ ਬੁਰਕੀ ਨਾਲ ਹੀ ਪੰਜਾਬ ਦੇ ਲੋਕ ਚੁੱਪ ਕਰ ਰਹੇ ਨੇ।
ਨਹੀਂ ਜੀ, ਪੰਜਾਬ ਦੇ ਲੋਕਾਂ ਕੋਲੇ ਇਸ ਵੇਲੇ ਕੋਈ ਚਾਰਾ ਨਹੀਂ ਸੀ। ਜਿਸ ਵੇਲੇ ਇਹ ਪਾਰਟੀ ਆਈ ਹੈ, ਤੁਸੀਂ ਦੇਖਿਆ ਕਿ ਕਪਤਾਨ ਸਾਹਿਬ ਨੂੰ ਦੋ ਵਾਰੀ ਟਰਾਈ ਕਰ ਲਿਆ ਉਹਨਾਂ ਨੇ, ਤਾਂ ਅਖੀਰਲੇ ਸਮਿਆਂ ਦੇ ਵਿੱਚ ਅਖੀਰਲੇ ਪੰਜ ਸਾਲ ਜਾਂ ਵੈਸੇ ਹੀ ਦਸ ਸਾਲ ਵੀ ਲਾ ਲਓ, ਤਾਂ ਲੋਕਾਂ ਨੂੰ ਮਿਲਣਾ ਹੀ ਬੰਦ ਕਰਤਾ, ਕਿਸੇ ਦਾ ਕੋਈ ਭਲਾ ਨਹੀਂ ਕੀਤਾ, ਕਿਸੇ ਨੂੰ ਕਿਸੇ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਇਹਨਾਂ ਦਾ ਆਇਆ ਤਾਂ ਤੁਸੀਂ ਹੋਰ ਗੱਲਾਂ ਛੱਡੋ, ਜਦੋਂ ਵੀ ਇਹਨਾਂ ਦੀ ਸਰਕਾਰ ਆਈ ਸੀ ਉਹਨਾਂ ਦਿਨਾਂ ਦੇ, ਜਿਸ ਵੇਲੇ ਇਹਨਾਂ ਦੀ ਸਰਕਾਰ ਬਣਦੀ ਸੀ, ਤੁਸੀਂ ਉਹ ਉਹਨਾਂ ਦਿਨਾਂ ਦੇ ਅਖਬਾਰ ਖੋਲ ਕੇ ਦੇਖੋ, ਇਹਨਾਂ ਦੀਆਂ ਬੱਸਾਂ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਘੁੰਮਦੀਆਂ ਸਨ ਤੇ ਇਹਨਾਂ ਦੇ ਜਿਹੜੇ ਸਹਿਯੋਗੀ ਸਨ ਉਹਨਾਂ ਦੀਆਂ ਬੱਸਾਂ ਜਿਹੜੇ ਇਹਨਾਂ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਸਨ, ਉਹਨਾਂ ਲੋਕਾਂ ਦੀਆਂ ਬੱਸਾਂ ਨੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਲਹੂ ਲੁਹਾਨ ਕਰ ਛੱਡਿਆ ਸੀ ਲੋਕਾਂ ਨੂੰ, ਕਿੰਨੀਆਂ ਮੌਤਾਂ ਹੁੰਦੀਆਂ ਸੀਗੀਆਂ। ਹੁਣ ਦੇਖੋ ਤੁਸੀਂ, ਹੁਣ ਪਿਛਲੀ ਵਾਰੀ ਜਦੋਂ ਸਰਕਾਰ ਬਦਲੀ ਹੈ ਤਾਂ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਸਾਹਮਣੇ ਆਈ। ਕਦੇ ਇਹ ਕਿਸੇ ਨੂੰ ਬੱਸ ਦੇ ਵਿੱਚੋਂ ਧੱਕਾ ਦੇ ਕੇ ਥੱਲੇ ਸੁੱਟ ਦਿੰਦੇ ਸਨ, ਕਦੇ ਬੱਸ ਦੇ ਹੇਠਾਂ ਦੇ ਦਿੰਦੇ ਸਨ, ਯਾਨੀ ਕਿ ਕੋਈ ਵੀ ਕਰਤੂਤ ਐਸੀ ਨਹੀਂ। ਤੁਸੀਂ ਕੁੱਕ ਬੀਬੀਆਂ ਨੇ ਵਿਚਾਰੀਆਂ ਨੇ ਕੁਝ ਮਸਲੇ ਉਠਾਏ, ਡੈਮੋਨਸਟ੍ਰੇਸ਼ਨ ਕੀਤੇ ਤਾਂ ਇਹਨਾਂ ਨੇ ਉਹਨਾਂ ਚੁੰਨੀਆਂ ਤੱਕ ਪਾੜੀਆਂ। ਜੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਮਸਲੇ ਉਠਾਏ ਤਾਂ ਉਹਨਾਂ ਦੇ ਲਹੂ ਲੁਹਾਨ ਚਿਹਰੇ ਆਪਾਂ ਦੇਖੇ ਆ, ਉਹਨਾਂ ਦੀਆਂ ਪੱਗਾਂ ਲੱਥੀਆਂ, ਉਹਨਾਂ ਦੇ ਸਿਰਾਂ ਦੇ ਵਿੱਚ ਡਾਂਗਾਂ ਵੱਜੀਆਂ, ਆਪਣੇ ਸਾਹਮਣੇ ਸਾਰਾ ਕੁਝ ਹੋਇਆ ਅੰਮ੍ਰਿਤਸਰ ਦੇ ਵਿੱਚ ਤੇ ਇੱਧਰ ਬਠਿੰਡੇ ਇਲਾਕੇ ਦੇ ਵਿੱਚ ਸਾਰਾ ਕੁਝ ਆਪਾਂ ਦੇਖਿਆ। ਜੇ ਉਹ ਸਨਗੇ ਜਿਹੜੇ ਲਾਈਨਮੈਨ ਤੇ ਅਧਿਆਪਕ ਜਿਹੜੇ ਬੇਰੁਜ਼ਗਾਰ ਸਨ, ਉਹਨਾਂ ਨੇ ਕੀਤਾ ਐਜੀਟੇਸ਼ਨ ਕੀਤੀ ਤਾਂ ਉਹਨਾਂ ਦੇ ਨਾਲ ਕਿੰਨੀ ਬਦਸਲੂਕੀ ਹੋਈ। ਇੱਕ ਲੜਕੀ ਦੇ ਇਹਨਾਂ ਦੇ ਸਰਪੰਚ ਨੇ ਇੱਕ ਵੱਡੇ ਲੀਡਰ ਦੀ ਮੌਜੂਦਗੀ ਦੇ ਵਿੱਚ ਥੱਪੜ ਮਾਰਿਆ, ਲੇਕਿਨ ਉਸ ਦਾ ਕੋਈ ਇਹਨਾਂ ਨੇ ਨੋਟਿਸ ਨਹੀਂ ਲਿਆ। ਇਤਿਹਾਸ ਯਾਨੀ ਕਿ ਕਿਹੜੀ ਗੱਲ ਕਰੀਏ, ਕਿਹੜੀ ਗੱਲ ਕਹਿਣਗੇ ਜਿਹੜੇ ਲੋਕ ਸਪੋਰਟ ਕਰ ਰਹੇ ਨੇ ਇਹਨਾਂ ਨੂੰ, ਕੀ ਕਹਿਣਗੇ ਵੀ ਕਿਸ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਜਾਣਾ। ਤਾਂ ਵੈਸੇ ਤਾਂ ਉਸ ਵੇਲੇ ਜਿਹੜੀ ਇਹ ਸਰਕਾਰ ਸੀ, ਇਹ ਉਸ ਵੇਲੇ ਤਾਂ ਸਾਡੇ ਕੋਲੇ ਕੋਈ ਚੋਇਸ ਨਹੀਂ ਸੀ। ਅਸੀਂ ਦੇਖਿਆ ਵੀ ਇਹਨਾਂ ਦੋਨਾਂ ਦੀ ਕਾਰਵਾਈ ਠੀਕ ਨਹੀਂ ਤੇ ਇਹ ਟਰਾਈ ਕਰ ਲਓ। ਹੁਣ ਇਹਨਾਂ ਇਹ ਵੀ ਥੋੜਾ ਆਪਣੇ ਰੰਗ ਵਿਖਾ ਚੁੱਕੇ ਨੇ ਤੇ ਲੋਕਾਂ ਨੂੰ ਬਹੁਤੇ ਭਾਏ ਨਹੀਂ, ਤੇ ਹੁਣ ਦੇਖਦੇ ਹਾਂ, ਲੇਕਿਨ ਹੋ ਸਕਦਾ ਕੋਈ ਇਹੋ ਜਿਹਾ ਨਵਾਂ ਹੀ ਹੋਰ ਆ ਜਾਏ। ਉਮੀਦਾਂ ਦੇ ਉੱਤੇ ਸੰਸਾਰ ਜਿਉਂਦਾ ਹੈ।
ਸੁਖਦੇਵ ਸਿੰਘ ਜੀ, ਜਦੋਂ ਆਪਾਂ ਪੰਜਾਬ ਦੀ ਸਿਆਸਤ ਬਾਰੇ ਵੀ ਗੱਲ ਕੀਤੀ ਹੈ ਤਾਂ ਹੋਰਾਂ ਸਟੇਟਾਂ ਵਿੱਚ ਮਾਰ ਖਾਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਫਿਰ ਪੰਜਾਬ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੈ। ਮੌੜ ਮੰਡੀ ਬਠਿੰਡੇ ਦੇ ਏਰੀਏ 'ਚ ਬਹੁਤ ਵੱਡਾ ਇਕੱਠ, ਲੋਕ ਸਭਾ ਹਲਕਾ ਬਠਿੰਡੇ ਨੂੰ ਲੈ ਕੇ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉਹਦੇ ਲਈ ਸਰਕਾਰ ਇਹ ਤੱਕ ਚੁੱਕੀ ਜਾ ਰਹੀ ਹੈ, ਪਰ ਹੈ ਉਹ ਸਿਆਸੀ ਇਕੱਠ ਹੈ। ਇਹਦੇ ਬਾਰੇ ਕੀ ਮੰਨਣਾ ਤੁਹਾਡਾ ਕਿ ਮੁਲਾਜ਼ਮਾਂ ਨੂੰ ਸਿਆਸਤ ਵਿੱਚ ਸਿੱਧੇ ਤੌਰ ਤੇ ਲੈਣਾ ਚਾਹੀਦਾ?
ਨਹੀਂ, ਇਹ ਤਾਂ ਬਿਲਕੁਲ ਗਲਤ ਹੈ। ਜਿਹੜਾ ਤੁਸੀਂ ਦੇਖਿਆ ਕਿ ਜਿਹੜੀ ਸਾਰੀ ਐਮਰਜੈਂਸੀ ਦਾ ਦੌਰ ਜਿਸ ਵੇਲੇ ਸ਼ੁਰੂ ਹੋਇਆ, ਉਹ ਕਿਸ ਗੱਲ ਤੇ ਸ਼ੁਰੂ ਹੋਇਆ ਸੀ? ਇੱਕ ਛੋਟੀ ਜਿਹੀ ਗੱਲ ਸੀ ਕਿ ਡਿਸਟ੍ਰਿਕਟ ਕਲੈਕਟਰ ਨੇ ਇੰਦਰਾ ਗਾਂਧੀ ਨੂੰ ਸਟੇਜ ਬਣਾ ਕੇ ਦਿੱਤੀ ਸੀ, ਜਿਸ ਦੇ ਉੱਤੋਂ ਉਸਨੇ ਆਪਣਾ ਲੈਕਚਰ ਕੀਤਾ ਸੀ ਔਰ ਉਸ ਦੇ ਉੱਤੇ ਉਸ ਦਾ ਡਿਸਕੁਆਲੀਫਿਕੇਸ਼ਨ ਹੋਇਆ। ਜਿਹੜੇ ਹਨਗੇ ਇਹ ਸਰੋਕਾਰ ਇਸ ਦੇ ਲੋਕ ਰਾਜ ਦੇ, ਉਹਨਾਂ ਦੇ ਅਨੁਸਾਰ ਤਾਂ ਇਹ ਇਹਨਾਂ ਬਾਤ ਨਹੀਂ ਇਸ ਤਰ੍ਹਾਂ ਹੋਣੀ ਚਾਹੀਦੀ ਕਿ ਸਰਕਾਰੀ ਮਸ਼ੀਨਰੀ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਉਹਦੇ ਵਿੱਚ ਆਪਣੇ ਇਲੈਕਸ਼ਨ ਦੇ ਪਾਰਟ ਦਾ, ਇਲੈਕਸ਼ਨ ਦਾ ਹਿੱਸਾ ਬਣਾ ਕੇ ਕਰਨ ਤੇ ਪ੍ਰਚਾਰ ਕਰਨ, ਇਹ ਨਹੀਂ ਹੋਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਦੇਖੋ, ਜਿੰਨੇ ਵੀ ਇਹਨਾਂ ਨੇ ਰਾਜ ਸਭਾ ਦੇ ਵਿੱਚ ਮੈਂਬਰ ਭੇਜੇ ਨੇ, ਤੁਸੀਂ ਦੇਖ ਚੁੱਕੇ ਹੋ ਕਿ ਉਹਨਾਂ ਦੇ ਵਿੱਚੋਂ ਪੰਜਾਬ ਦੇ ਹੱਕਾਂ ਦੇ ਵਾਸਤੇ ਖੜਨ ਵਾਸਤੇ ਕੋਈ ਤਿਆਰ ਨਹੀਂ ਹੋਇਆ ਤੇ ਬਹੁਤੀ ਗੱਲ ਇਹਨਾਂ ਨੇ ਚਲਾਈ ਨਹੀਂ। ਮਾੜਾ ਮੋਟਾ ਕਦੇ ਕਦੇ ਉਹ ਵਾਤਾਵਰਣ ਦੇ ਬਾਰੇ ਗੱਲ ਹੁੰਦੀ ਹੈ ਤਾਂ ਉਹਦੇ ਵਿੱਚ ਸੰਤ ਜੀ ਕੁਛ ਕਹਿ ਕਹਿੰਦੇ ਨੇ, ਲੇਕਿਨ ਉਸ ਤੋਂ ਇਲਾਵਾ ਕੋਈ ਖਾਸ ਗੱਲ ਇਹ ਕਰ ਨਹੀਂ ਸਕੇ ਪੰਜਾਬ ਦੇ ਮਸਲਿਆਂ ਦੇ ਬਾਰੇ। ਹੁਣ ਦੇਖੋ, ਪੰਜਾਬ ਦਾ ਹੈਲੀਕਾਪਟਰ ਯੂਜ਼ ਕਰਦੇ ਰਹੇ, ਪੰਜਾਬ ਦੇ ਇੰਨੇ ਇੰਨੇ ਖਰਚੇ ਹੋਏ ਜਿਹੜੇ ਚੋਣਾਂ ਦੇ ਦੌਰਾਨ ਇਹਨਾਂ ਨੇ ਇਸ਼ਤਿਹਾਰ ਦੂਸਰੇ ਸੂਬਿਆਂ ਦੇ ਵਿੱਚ ਲਾਏ ਤੇ ਲੇਕਿਨ ਉਸ ਦਾ ਨਤੀਜਾ ਦੇਖੋ ਕਿੰਨਾ ਕੁ ਨਿਕਲਿਆ। ਤਾਂ ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈ। ਹੁਣ ਇਹ ਜਿਹੜੇ ਜਿਹੜੀਆਂ ਚੋਣਾਂ ਹੋਣਗੀਆਂ ਨਾ, ਇਹ ਖਾਸ ਤੌਰ ਦੇ ਉੱਤੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਲੋਕ ਸੋਚ ਸਮਝ ਕੇ ਵੋਟ ਪਾਉਂਦੇ ਨੇ, ਨਾ ਕਿ ਉਹ ਇਮੋਸ਼ਨ ਦੇ ਨਾਲ ਜਾਂ ਕਿਸੇ ਦੇ ਮਗਰ ਲੱਗ ਕੇ ਉਹ ਦੇਖਣਾ ਚਾਹੁੰਦੇ ਨੇ। ਜੇ ਤਾਂ ਕੋਈ ਇਸ ਤਰ੍ਹਾਂ ਦੀ ਇੰਤਜ਼ਾਮ ਹੋ ਗਿਆ ਪੰਜਾਬ ਦੇ ਵਿੱਚ ਕਿ ਚੰਗੇ ਲੋਕਾਂ ਨੂੰ, ਨੌਜਵਾਨਾਂ ਨੂੰ, ਜਿਨ੍ਹਾਂ ਦੇ ਵਿੱਚ ਜਜ਼ਬਾ ਹੈ, ਜਿਹੜੇ ਕਾਬਲ ਹਨਗੇ ਉੱਥੇ ਜਾ ਕੇ ਆਪਣਾ ਕੇਸ ਰੱਖਣ ਦੇ, ਇਹੋ ਜਿਹੇ ਲੋਕਾਂ ਨੂੰ ਮੌਕਾ ਮਿਲਦਾ ਹੈ ਤੇ ਲੋਕਾਂ ਦੇ ਮਨ ਦੇ ਵਿੱਚ ਆ ਜਾਂਦਾ ਹੈ ਕਿ ਜੀ ਹੁਣ ਇਹ ਵੀ ਛੱਡ ਦਿਓ, ਸਾਰਿਆਂ ਨੂੰ ਛੱਡ ਦਿਓ। ਹੁਣ ਇਹ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਕੀ ਆਏਗਾ, ਇਹ ਤਾਂ ਆਪਾਂ ਕੋਈ ਨਜੂਮੀ ਦੱਸ ਸਕਦਾ। ਲੇਕਿਨ ਹੋਣਾ ਇਹ ਚਾਹੀਦਾ ਹੈ ਕਿ ਜੇ ਕੋਈ ਨਵੀਂ ਨਵੇਂ ਲੋਕਾਂ ਨੂੰ, ਨੌਜਵਾਨਾਂ ਨੂੰ, ਜਿਹੜੇ ਕਿ ਪੰਦਰਾਂ ਵੀਹ ਸਾਲ ਸੇਵਾ ਕਰਨ ਦੇ ਕਾਬਲ ਹੋਣ, ਇਹੋ ਜਿਹੇ ਲੋਕਾਂ ਨੂੰ ਉਭਾਰਦੇ ਨੇ, ਪੜ੍ਹੇ ਲਿਖੇ ਲੋਕਾਂ ਨੂੰ, ਤਾਂ ਸ਼ਾਇਦ ਇਹ ਇੱਕ ਹੋਰ ਪਲਟਾ ਸਾਨੂੰ ਦੇਖਣ ਨੂੰ ਮਿਲੇ ਪੰਜਾਬ ਦੀ ਸਿਆਸਤ ਦੇ ਵਿੱਚ। ਪੰਜਾਬ ਨੇ ਸਦਾ ਹੀ ਮੋਹਰੀ ਦਾ ਰੋਲ ਨਿਭਾਇਆ ਹੈ ਸਾਰੇ ਸੰਸਾਰ ਦੇ ਵਿੱਚ, ਜਿੱਥੇ ਕਿਤੇ ਵੀ ਗਏ ਨੇ ਪੰਜਾਬੀ, ਇਹ ਇਹਨਾਂ ਨੂੰ ਲੋਕ ਦੇਖਦੇ ਨੇ ਕਿ ਇਨੋਵੇਟ ਕਰਦੇ ਨੇ, ਇਹ ਨਵੇਂ ਨਵੇਂ ਰਾਹ ਲੱਭਦੇ ਨੇ ਤੇ ਸ਼ਾਇਦ ਇਹ ਨਵਾਂ ਰਾਹ ਐਤਕੀ ਸਿਆਸਤ ਦੇ ਵਿੱਚ ਹੀ ਲੱਭ ਲੈਣ। ਹਾਲਾਂਕਿ ਸਿਆਸਤ ਦੇ ਵਿੱਚ ਇਹਨਾਂ ਦੀ ਬਹੁਤੀ ਜਾਗਰੂਕਤਾ ਦਾ ਕੋਈ ਇਤਿਹਾਸ ਕਾਇਲ ਨਹੀਂ ਹੈ।